ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਅੱਜ ਆਪਣੇ ਕੋਲ ਪੰਜ ਝੋਟੀਆਂ ਪਹੁੰਚੀਆਂ ਨੇ, ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ। ਜਿਹੜੀਆਂ ਝੋਟੀਆਂ ਦਿਖਾਉਣੀਆਂ ਬਿਲਕੁਲ ਟੌਪ ਕਲਾਸ, ਰਿੰਗ ਸਿੰਗ ਦੀਆਂ ਨਿੱਕੀਆਂ ਤੇ 15 ਤੋਂ 20 ਕਿਲੋ ਵਾਲੀਆਂ ਤੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਬਾਕੀ ਸਰਪੰਚ ਨਾਲ ਕਰਦੇ ਆ ਗੱਲਬਾਤ ਤੇ ਲੈਣੀ ਆ ਡਿਟੇਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਹੋਰ ਸੁਣਾਓ ਸਰਪੰਚ ਜੀ?
ਵਧੀਆ, ਮਾਲਕ ਦੀ ਕਿਰਪਾ ਹੈ। ਅੱਜ ਤਰੀਕ ਹੈਗੀ ਸ਼ਾਇਦ 20 ਤਰੀਕ।
ਹਾਂਜੀ ਹਾਂਜੀ।
ਸੱਤਵਾਂ ਮਹੀਨਾ।
ਹਾਂਜੀ ਹਾਂਜੀ।
2025।
2025।
ਦਿਨ ਅੱਜ ਐਤਵਾਰ ਜੇ।
ਹਾਂਜੀ ਸਰਪੰਚ ਜੀ।
ਤੇ ਰਾਤੀ ਸਰਪੰਚ ਡੇਅਰੀ ਫਾਰਮ ਤੇ ਝੋਟੀਆਂ ਲੋਡ ਹੋਈਆਂ ਨੇ, ਸਵੇਰੇ ਪਹੁੰਚੀਆਂ ਜੇ।
ਸਵੇਰੇ ਪਹੁੰਚੀਆਂ ਨੇ।
ਮਤਲਬ ਜੇ ਘੰਟਾ ਡੇਢ ਘੰਟਾ ਝੋਟੀਆਂ ਪਹੁੰਚੀਆਂ ਨੂੰ।
ਹਾਂਜੀ ਸਰਪੰਚ ਜੀ।
ਤੇ ਸਾਡਾ ਇਰਾਦਾ ਥੋੜ੍ਹਾ ਜਿਹਾ ਜਾਣਾ ਜਾਣਾ ਇਸ ਆਪਣਾ ਮਾੜੀ ਲੱਗ ਝੋਟੀ ਨੂੰ। ਝੋਟੀਆਂ ਜਾਣ ਦਾ ਵੀ ਇਰਾਦਾ ਕਹਿੰਦਾ ਇੱਥੇ ਵੀ ਚਲੋ ਵੀਡੀਓ ਅਪਲੋਡ ਕਰ ਹੀ ਦਿੰਦੇ ਆ।
ਹਾਂਜੀ ਸਰਪੰਚ ਜੀ, ਹਾਂਜੀ।
ਤੇ ਮਗਰੋਂ ਚਲੋ ਗਾਹਕ ਤੁਰਿਆ ਰਹੂਗਾ, ਆਪੇ ਵਿਕਦੀਆਂ ਵਿਕਦੀਆਂ ਰਹਿਣਗੀਆਂ।
ਹਾਂਜੀ ਸਰਪੰਚ ਹਾਂਜੀ।
ਬਾਕੀ ਝੋਟੀਆਂ ਚੰਗੀਆਂ, ਟੌਪ ਕਲਾਸ, ਸੂਈਆਂ ਸਵਾਈਆਂ ਆਈਆਂ। ਤੇ ਸਰਪੰਚ ਡੇਅਰੀ ਫਾਰਮ ਤੇ ਇਦਾਂ ਹੀ ਮਗਰੋਂ ਕੰਮ ਚੱਲਦਾ ਰਹੂਗਾ।
ਹਾਂਜੀ ਹਾਂਜੀ। ਕੰਮ ਚੱਲਦਾ ਰਹੂਗਾ।
ਤੇ ਜਿਹੜਾ ਮਰਜ਼ੀ ਆਓ, welcome ਜੀ। ਸੂਈਆਂ ਸਵਾਈਆਂ ਝੋਟੀਆਂ 24 ਘੰਟੇ ਮਤਲਬ ਆਪਣੇ ਫਾਰਮ ਤੇ ਰਹਿੰਦੀਆਂ। ਤੇ ਮਗਰੋਂ ਚਲੋ ਤੁਹਾਨੂੰ ਦਿੱਤੀ ਆ ਜ਼ਿੰਮੇਵਾਰੀ, ਇਦਾਂ ਰੂਟੀਨ 'ਚ ਤੁਸੀਂ ਕੰਮ ਚਲਾਇਓ, ਗਾਹਕਾਂ ਦੇ ਨਾਲ ਮਤਲਬ ਕਰਿਓ ਵਧੀਆ ਡੀਲ।
ਹਾਂਜੀ ਹਾਂਜੀ ਸਰਪੰਚ। ਹਾਂਜੀ ਸਰਪੰਚ ਹਾਂਜੀ। ਹਾਂਜੀ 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 ਹਾਂਜੀ।
ਤੇ ਅੱਡਾ ਨਹੀਂ ਬੰਦ ਕਰਾਂਗੇ, ਅੱਡਾ ਇਦਾਂ ਹੀ ਚੱਲੂਗਾ।
ਇੱਦਾਂ ਚੱਲਦਾ ਰਹੂਗਾ।
ਅੱਗੇ ਚਲੋ 15 16 ਝੋਟੀਆਂ ਰਹਿੰਦੀਆਂ ਸੀ, ਹੁਣ 4 ਤੋਂ 5 ਰਿਹਾ ਕਰਨਗੀਆਂ।
ਪੰਜ ਰਹਿਣਗੀਆਂ।
ਝੋਟੀਆਂ ਰੂਟੀਨ ਵਿੱਚ ਆਈ ਜਾਣਗੀਆਂ।
ਆਈ ਜਾਣਗੀਆਂ।
ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਨਾਲ ਨਾਲ ਕਰਾਉਂਦੇ ਆ ਦਰਸ਼ਨ। ਤੇ ਆਜੋ ਫਿਰ ਬਹੁਤੀ ਵੱਡੀ ਗੱਲਾਂ ਬਾਤਾਂ ਦੇ ਨਾਲ ਨਾਲ ਕਰੀਏ। ਆਜੋ ਉਧਰੋਂ ਚੱਲਦੇ ਆ।
ਲਓ ਜੀ, ਅੱਜ ਝੋਟੀਆਂ ਜਿਹੜੀਆਂ ਤੁਹਾਨੂੰ ਵਿਖਾਉਣੀਆਂ ਟੌਪ ਕਲਾਸ ਸੂਈਆਂ ਸਵਾਈਆਂ 14 15 ਕਿਲੋ ਵਾਲੀਆਂ, ਬਿਲਕੁਲ ਤਾਜ਼ੀਆਂ ਸੂਈਆਂ।
ਆਹ ਝੋਟੀ ਜੇ ਕਰਾ ਲਓ ਦਰਸ਼ਨ, ਰਿੰਗ ਸਿੰਗ ਤੇ ਲੇਵਾ ਵਿਖਾ ਲਓ ਕਰਮ ਵਾਲੀ ਨੂੰ ਕਿਹੜਾ ਲੱਗਾ।
ਲਓ ਜੀ, ਲਓ ਜੀ, ਜੇ
ਤੇ ਅਡਰ ਵੇਖ ਲਓ ਕਿਹੜਾ ਲੱਗਾ ਤੇ ਵੱਡੀ ਵੇਖ ਲਓ ਫੁੱਲ ਜੇ, ਕੋਈ ਇਹ ਨਹੀਂ ਹੈਗੀ ਵੀ ਛੋੜੀ ਜੇ।
ਫੁੱਲ ਸਾਈਜ਼ ਨੂੰ ਕਹਿੰਦੇ ਨੇ। ਹਾਂਜੀ ਹਾਂਜੀ।
ਜੋ ਆਪਣਾ ਪੁੱਤ ਖੋਲ ਕੇ ਤੋਰਦੇ ਆ, ਰਿੰਗ ਸਿੰਗ ਲੱਗਾ।
ਲਓ ਵੀ ਖੋਲ ਕੇ ਤੋਰਦੇ ਮੇਰਾ ਵੀਰ।
ਤੇ ਜੇ ਵੀਰ ਆ ਕਿਸੇ ਨਾਲ ਕੱਲ ਨੂੰ ਸੌਦਾ ਹੈ ਤੇ ਸਿੰਗ ਸਿੰਗ ਹੀ ਬਣਾ ਦੇਣੇ ਸਾਰੀਆਂ ਨੇ, ਕਿਉਂਕਿ ਅੱਜ ਤਾਂ ਆਈਆਂ ਨੇ, ਆਉਂਦੇ ਆਉਂਦਿਆਂ ਨੇ ਅਸੀਂ ਕਾਹਲੀ ਕੀਤੀ ਥੋੜੀ ਵੀਡੀਓ ਬਣਾਉਣ ਦੀ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਟਾਈਮ ਮਤਲਬ ਥੋੜਾ ਜਿਹਾ ਉਹਦੇ ਕਰਨ ਬਣਾਈ ਵੀਡੀਓ ਹੁੰਦੀ।
ਹਾਂ, ਟਾਈਮ ਥੋੜਾ ਇੱਕ ਤੇ ਇੱਕ ਇਹ ਆ ਵੀ ਟੌਪ ਕਲਾਸ, ਬਰੀਕੀਆਂ ਬਰੂਕੀਆਂ ਚੈੱਕ ਕਰ ਸਕਦਾ ਕੋਈ ਬਿਲਕੁਲ।
ਇਹਨਾਂ ਖੋਲ ਝੋਟੀ। ਮੈਂ ਨਾ ਝੋਟੀ ਦੇ ਦਰਸ਼ਨ ਵੇਖੋ ਕਰਵਾ ਭੈਣ ਜੈਡ ਬਲੈਕ ਦਾ ਲੇਵਾ ਲਿਆ ਵਿਖਾ ਲਓ, ਕਰਾਓ ਦਰਸ਼ਨ ਝੋਟੀ।
ਜੈਡ ਬਲੈਕ। ਲਓ ਜੀ, ਲੰਬੀ ਲੰਬੀ ਬਹੁਤ ਆ ਝੋਟੀ। ਤੇ ਜੇ ਅਡਰ ਦੀ ਗੱਲ ਕਰ ਲਈਏ, ਫਿਟਿੰਗ ਵਾਲਾ ਆ ਗਿਆ, ਬਿਲਕੁਲ ਫਾੜੀ ਵਾਲਾ ਅਡਰ ਆ ਗਿਆ, ਥਣ ਨੋਕ ਵਾਲਾ ਆ ਗਿਆ ਤੇ ਪਿੱਠ ਪੂਰਾ ਚੈੱਕ ਕਰ ਲਏ ਕੋਈ 3 ਫੁੱਟ ਚੌੜੀ। ਕਿਉਂ ਜੀ ਆਪਣਾ ਲੰਬੀ ਤੋਰਦੇ ਇੱਧਰ ਨੂੰ ਮੇਰਾ ਵੀਰ।
ਹਾਂਜੀ ਹਾਂਜੀ।
ਬਾਕੀ ਐ ਪਤਲੀ ਹੇਕੂ ਕਹਿ ਬਿਲਕੁਲ ਪ੍ਰੋਪਰ ਜਿਹਨੂੰ ਕਹਿੰਦੇ ਨੇ ਟੌਪ ਕਲਾਸ, ਪਿੱਠ ਪੁੜੇ ਦੀ 3 ਫੁੱਟ ਚੌੜੀ। ਬਾਕੀ ਚਵਾ ਕਿਵੇਂ ਸਰਪੰਚ ਜੀ, 100 ਚ 100 ਹੀ ਆ।
ਜੋ ਆਹ ਦੀ ਵੀਰ ਜੀ ਮੈਂ ਨਹੀਂ ਮਾੜੀ ਦਿੰਦੇ।
ਲਓ ਜੀ ਚਵਾ।
ਇਹ ਤਾਂ ਝੋਟੀਆਂ ਵੀਰ ਜੀ ਅੱਧੀਆਂ ਆਈਆਂ ਆਈਆਂ ਆਉਂਦੀਆਂ ਸਾਰੀ ਵੀਡੀਓ 450 ਕਿਲੋਮੀਟਰ ਪੈਂਡਾ ਕੱਢ ਕੇ ਆਈਆਂ, ਆਉਂਦੇ ਪਾ ਦਿੱਤੀਆਂ, ਕਿਉਂਕਿ ਅੱਜ 50 30 ਕਿਲੋਮੀਟਰ ਪੈਂਡਾ ਫਾਲਤੂ ਪੈ ਗਿਆ, ਕਿਉਂਕਿ ਗੱਡੀ ਵਾਲਾ ਸੀ ਕੱਲਾ, ਉਹਨੇ ਬਟਾਲਿਓਂ ਸਾਡੇ ਪਿੰਡੋਂ ਪੈਣਾ ਸੀ, ਉਹਨੇ ਗੱਡੀ ਚੱਕਤੀ ਗੁਰਦਾਸਪੁਰ ਨੂੰ।
ਹਾਂਜੀ ਹਾਂਜੀ। ਕੱਲਾ। ਲਓ ਜੀ, ਮਿਲਕ ਪੁਆਇੰਟ ਚੈੱਕ ਕਰ ਲਈ ਤੇ ਬਾਕੀ ਇਹ ਵੀ ਸਰਪੰਚ ਹੁਣੀ ਕਹਿੰਦੇ ਵੀ 30 ਕਿਲੋਮੀਟਰ ਪੈਂਡਾ ਵੱਧ ਕਰਕੇ ਆ ਗਈਆਂ ਨੇ ਅੱਜ।
ਉਹ ਤੇ ਬਟਾਲਿਓ ਪੁਲ ਦੇ ਥੱਲਿਓਂ ਮੁੜਨਾ ਸੀ ਨਾ, ਉਹ ਸਿੱਧੇ ਲੰਘੇ।
ਹਾਂਜੀ। ਲਓ ਜੀ, ਉਹ ਭੁਲੇਖਾ ਪੈ ਗਿਆ ਫਿਰ ਉਹਨੂੰ।
ਉਹ ਹਿਸਾਬ ਕਰ ਲਓ ਵੀ ਧਾਰੀਵਾਲ ਦੇ ਨਹਿਰ ਤੋਂ ਜਾ ਕੇ ਗੱਡੀ ਉਹਨਾਂ ਨੇ ਵਾਪਸੀ ਲੈ ਕੇ ਆਏ ਜਾ ਕੇ ਖੁਦ।
ਲਓ ਜੀ ਲਓ।
ਤੇ ਕਿਉਂਕਿ ਥੋੜੇ ਉਹ ਬੰਦੇ ਨਾ, ਉਹਨਾਂ ਨੂੰ ਲੋਕੇਸ਼ਨ ਲਾਉਣ ਦਾ ਘੱਟ ਪਤਾ ਥੋੜਾ ਜਿਹਾ, ਤੇ ਇਸ ਕਾਰਨ ਬਾਕੀ ਝੋਟੀ ਦਾ ਰਿੰਗ ਸਿੰਗ ਕੱਲ ਨੂੰ ਸਿੰਗ ਬਣ ਜੂਗਾ ਜੇ ਤੇ ਬਿਲਕੁਲ ਰੀਜਨਲ ਆ।
ਨਾ ਘੱਟ ਪਤਾ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੱਲ ਨੂੰ ਸਿੰਗ ਇਹਦਾ ਬਣ ਕੇ ਛੋਟਾ ਛੋਟਾ ਹੋ ਜਾਊਗਾ।
ਹਾਂਜੀ।
ਤਾਜੀ ਸੂਈ ਸਵਾਈ ਆ, 15 ਕਿਲੋ ਦੇ ਡੱਬੇ ਮਾਰਨਾ ਦੁੱਧ ਹਾਜ਼ਰ ਤਿਆਰ ਆ, ਤਸੱਲੀ ਕਰਕੇ ਜੀ ਦੋ ਡੰਗ ਕੋਈ ਚੋ ਕੇ ਜਾ।
ਹਾਂਜੀ। ਹਾਜ਼ਰ ਹੈ। ਲਓ ਜੀ, ਫਾਰਮ ਇੱਕੋ ਹੀ ਆ, 15 ਕਿਲੋ ਵਾਲੀ, 15 ਕਿਲੋ ਬਿਲਕੁਲ ਡੱਬੇ ਮਾਰਵਾ ਵਾ। ਬਾਕੀ ਚਲੋ ਡੰਗਰ ਆਇਆ ਵਾ, ਚਲੋ ਦਿਹਾੜੀ ਡੰਗ।
17 ਕਿਲੋ ਦੀ ਝੋਟੀ ਔੜ ਤੇ ਦਵਾਂਗੇ, 17 ਕਿਲੋ ਦੀ ਔੜ ਤੇ ਝੋਟੀ ਆ।
17 ਕਿਲੋ ਦੀ ਹੈ। ਲਓ ਜੀ, 17 ਕਿਲੋ।
ਬੱਚਾ ਵੇਖੋ ਜਮਾ ਤਾਜ਼ਾ ਤੇ ਕੱਟੀ ਆ ਮਗਰ ਤੇ ਜੈਡ ਬਲੈਕ ਕਾਲੀ ਆ।
ਲਓ ਜੀ, ਕੱਟੀ।
ਕਹਿਣ ਨੂੰ ਭਾਈ ਨਵਾਬ ਜੀ ਕਿਹਾ ਜੀ ਤੇ ਭਾਈ ਅਰਜਨ ਗੋਂਗਲ ਜੀ, ਅਰਜਨ ਗੋਂਗਲ ਲੋਕਾਂ ਸਾਡੇ ਇਲਾਕੇ ਨੇ ਕਦੀ ਦਰਸ਼ਨ ਨਹੀਂ ਕੀਤੇ ਹੋਣੇ, ਤੇ ਉਹ ਐਵੇਂ ਕਹਿ ਸਕਦੇ ਅਰਜਨ ਗੋਂਗਲ ਟੀਕੇ ਟੀਕੇ ਨੇ, ਸਾਨੂੰ ਕਿਸੇ ਨੂੰ ਪਤਾ ਨਾ ਪਤਾ, ਸਾਨੂੰ ਹਰਿਆਣੇ ਅੱਗੇ ਦੱਸਦੇ ਜੇ ਕੋਈ ਸਿੱਧੀ ਗੱਲ ਜੇ।
ਹਾਂਜੀ। ਲਓ ਜੀ।
ਮੂੰਹ ਦੀਆਂ ਗੱਲਾਂ ਨਹੀਂ, ਅਸੀਂ ਗੱਲ ਕਰਾਂਗੇ ਪ੍ਰੈਕਟੀਕਲ।
ਲਓ ਜੀ, ਸਰਪੰਚ ਨੇ ਸਾਰੀਆਂ ਗੱਲਾਂ ਦੱਸਦੀਆਂ। ਬਾਕੀ ਟੌਪਰ ਮਿਲਕ ਪੁਆਇੰਟ ਕੋਈ ਚੈੱਕ ਕਰ ਲਏ, 15 ਕਿਲੋ ਨੈਟ ਤਿਆਰ।
ਹਾਂਜੀ ਹਾਂਜੀ, ਟੌਪਰ।
ਮੁੱਲ ਸਰਪੰਚ ਜੀ?
ਇਹ ਕੋਈ ਜਿਹੜੀਆਂ ਮੱਝਾਂ ਕੋਈ ਆਪਣੇ ਘਰੇ ਨਹੀਂ ਬਣਾਉਂਦਾ।
ਹਾਂਜੀ।
ਮੱਝਾਂ ਸਾਰੇ ਚਲੋ ਵੀਰ ਭਰਾ ਕਰਦੇ ਹਰਿਆਣੇ 'ਚ ਲਿਆਉਂਦੇ ਆ, ਕਈ ਕਹਿੰਦੇ ਅਸੀਂ ਬੜੀਆਂ ਚੰਗੀਆਂ ਲਿਆਉਂਦੇ ਆ, ਤੂੰ ਕਿਹੜੀ ਘਰੇ ਮਸ਼ੀਨ ਲਾਈ ਮਈਆਂ ਬਣਾਉਣ ਦੀ, ਠੀਕ ਹੈ ਕਿ ਫੈਕਟਰੀ ਲਾਈ ਆ।
ਹਾਂਜੀ। ਮਸ਼ੀਨ ਹੈ, ਮੰਨਣ ਵਾਲੀ ਗੱਲ ਸਰਪੰਚ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਦਾਅਵੇ ਨਾਲ ਕਹਿੰਦੇ ਆ, ਜਿੱਥੇ ਕਿਸੇ ਨੇ ਕੋਈ ਵਹਿਮ ਕੱਢਣਾ ਹੈ Sarpanch farm ਤੇ ਜਿੱਧਰ ਮਰਜ਼ੀ ਫਤਿਹਗੜ੍ਹ ਦਾਣਾ ਮੰਡੀ ਆਣ ਕੇ ਮਹੀਂ ਜਿਹੜੀ ਮਰਜ਼ੀ ਮਹੀਂ ਨਾਲ ਮਹੀਂ ਚੋਲੇ ਕੋਈ ਮਹੀਂ ਚੋਲੇ ਜਿਹੜਾ ਮਰਜ਼ੀ ਕੋਈ।
ਹਾਂਜੀ। ਮਈ ਨਾ ਮਈ ਚੋਲੇ। ਲਓ ਜੀ, ਦਾਅਵੇ ਨਾਲ ਗੱਲ ਕਰਦੇ ਆ। ਬਾਕੀ ਵੀ ਗੱਲਾਂ ਹਵਾ 'ਚ ਤੀਰ ਮਾਰ ਦਿੰਦੇ ਆ, ਪਰ ਨਾ ਮਾਰਿਆ ਕਰੋ ਇਹਦਾ ਵੀਰ ਭਰਾਵਾਂ ਨੂੰ ਬੜੇ।
ਆਵਾਜ਼ ਤੀਰ ਮਾਰ। ਚਾਰ ਦੰਦ ਆ, ਤਸੱਲੀ ਕਰ ਲਿਆ ਤੇ 15 ਕਿਲੋ ਦੀ ਤਸੱਲੀ ਕਰਾ ਕੇ ਦੇਵਾਂਗੇ ਝੋਟੀ।
ਲਓ ਜੀ, 15 ਕਿਲੋ ਅੱਜ ਨੈਟ ਤਿਆਰ ਹੈ ਤੇ ਮੁੱਲ ਸਰਪੰਚ ਜੀ?
ਸੂਈ ਵੀ ਤਾਜੀ ਏ। ਮੁੱਲ ਬਿਲਕੁਲ ਛੋਟੇ ਛੋਟੇ, ਵੀਡੀਓ ਤੇ ਮੁੱਲ ਨਹੀਂ ਪਾਉਣੀ ਅੱਜ, ਕਿਉਂਕਿ ਮੈਂ ਥੋੜਾ ਜਿਹਾ ਜਾਣਾ ਤੇ ਖੁਸ਼ੀ ਕੋਈ ਵੀ ਤੁਹਾਨੂੰ ਆਪਣਾ ਕਬਰ ਕਿਸੇ ਪੱਕੇ ਗਾਹਕਾਂ ਨੂੰ ਮਈਆਂ ਦੇਣੀਆਂ ਪੈਣ, ਕੀ ਕਰਨਾ ਪਏ।
ਅੱਛਾ ਜੀ। ਹਾਂਜੀ ਹਾਂਜੀ।
ਅੱਜ ਇਹ ਬੇਨਤੀ ਹੈ ਤੁਹਾਡੇ ਅੱਗੇ, ਰਿਕੁਐਸਟ ਆ, ਰੇਟ ਆਪਣੇ ਜ਼ਿਆਦਾ ਨਹੀਂ ਹੋਣਗੇ, ਬਿਲਕੁਲ ਇੰਨੇ ਨੇ, ਐਡੇ ਵੀ ਨਹੀਂ ਹੁੰਦੇ, ਇੰਨੇ ਨੇ ਛੋਟੇ ਛੋਟੇ ਬਿਲਕੁਲ।
ਠੀਕ ਹੈ ਜੀ। ਨਿੱਕੇ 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 ਨਿੱਕੇ। ਲਓ ਜੀ, ਨਿੱਕੇ ਨਿੱਕੇ ਆ ਮੁੱਲ। ਜੋਬਨਾ ਕਿੰਨੇ ਕਿੰਨੇ? ਲਓ ਜੀ, ਜੋਬਨੇ ਕਹਦਾ ਵੀ ਨਿੱਕੇ ਨਿੱਕੇ।
ਚੀਜ਼ ਜਿਹੜੀ ਲਿਆਵਾਂਗੇ ਬ੍ਰਾਂਡ ਲਿਆਵਾਂਗੇ ਤੇ ਸੁਪਰਸਟਾਰ ਲਿਆਵਾਂਗੇ, ਸੁਪਰਸਟਾਰ ਲਿਆਵਾਂਗੇ।
ਸੁਪਰ ਸਟਾਰ ਹੀਰਾ।
ਇਹ ਵੇਖੋ ਕੱਟੀ ਆ, ਕੋਈ ਬੱਚੀ ਨਹੀਂ ਹੈਗੀ, ਕੋਈ ਬੱਚੀ ਨਹੀਂ ਹੈਗੀ ਇਹ ਫੁੱਲ ਸੱਚੇ ਕੱਟੀ ਵੇਖੋ ਮਗਰ ਕਰਾਓ ਦਰਸ਼ਨ ਝੋਟੀ।
ਲਓ ਜੀ, ਕੱਟੀ ਫੁੱਲ ਸਾਈਜ਼ ਕੱਟੀ ਮਗਰ। ਲਓ ਜੀ, ਲੇਵਾ ਇੱਕ ਵਾਰੀ ਫੇਰ ਦੇਖ ਸਕਦੇ ਜੀ ਨੋਕ ਵਾਲਾ।
ਅਜੇ ਵੀਰ ਜੀ ਇਹ ਪੈਂਡੇ ਚ ਆਈ ਆ, ਜੇ ਝੋਟੀ ਇੱਕ ਦੋ ਦਿਨ ਰੋਗੀ ਇਹ ਹੋਰ ਹੀ ਗੱਲਾਂ ਕਰਾਊਗੀ।
ਹਾਂਜੀ। ਮੈਂ ਨਾ ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਸਰਪੰਚ ਜੀ। ਤੇ ਅੱਗੇ ਆ ਗਈ ਜੀ।
ਆ ਜਾਓ, ਇਹ ਵੀ ਚੈਂਪੀਅਨ ਝੋਟੀ।
ਲਓ ਜੀ।
ਲੋਕੀ ਕਹਿੰਦੇ ਆ ਨਾ, ਪਹਿਲਾਂ ਦੋ ਦੰਦ ਪੁੱਟ ਕੇ ਵਿਖਾ ਲਾਂਗੇ ਤੇ ਟੌਪ ਖੋਲ ਜੋ ਨਾ ਦੋ ਦੰਦ ਤੇ ਮਿਲਕ ਪੈ ਵਿਖਾ ਲਈ ਦੀ।
ਹਾਂਜੀ। ਲਓ ਜੀ, ਟੌਪਰ ਖੋਲ ਦੇ ਜੋਬਨਾ। ਮਗਰ ਕੀ ਆ ਗਿਆ ਨੇ? ਕੱਟੀ ਤੇ ਕੱਟਾ। ਲਓ ਜੀ, ਮਿਲਕ ਪੁਆਇੰਟ ਵਿਖਾਉਂਦੇ, ਪਹਿਲਾ ਸੂਆ ਕੱਟੀ ਆ ਗਈ। ਲਓ ਜੀ, ਟੌਪਰ।
ਅਡਰ ਦੀ ਗੱਲ ਕਰ ਲਈਏ ਤੇ ਚਾਰ ਜਿਹੜੇ ਜਿੰਨਾਂ ਦਾ ਕੋਈ ਚਾਰ ਹੋ ਜਾਂਦਾ, ਬੰਦਾ ਪੈਰ ਰੱਖ ਕੇ ਉੱਤੇ ਚੜ ਜਾਂਦਾ ਝੋਟੀ ਦੇ ਉੱਤੇ। ਸਹੀ ਹੈ ਨਾ?
ਤੇ ਝੋਟੀ ਦੇ ਕਰਾ ਦੇ ਦੋ ਆਈ ਆਈ ਨਗੀਨੇ ਪਲੂਣਾ ਦੇ ਆਈ ਅਸਲ ਚੀਜ਼ਾਂ ਸਫੈਦ ਵਾਲੀ ਆ ਨਗੀਨੇ ਪਿੱਛੋਂ ਵੇ ਲੱਕੀ ਜੁੱਤੀ
ਲਓ ਜੀ, ਕੌਲੀ 'ਚ ਪਾਣੀ ਪੀਣ ਵਾਲੀ ਮੰਨ Sarpanch ਜੀ, ਕੌਲੀ 'ਚ ਪਾਣੀ ਪੀਣ ਵਾਲੀ ਆ ਝੋਟੀ।
ਲੇਵਾ ਵਿਖਾ ਕੱਟੀ ਨੂੰ ਲੱਗਾ।
ਲਓ ਜੀ, ਇੱਕ ਵਾਰੀ ਘੁਮਾ ਕੇ, ਘੁਮਾਰੇ ਘੁਮਾਰੇ ਜੋ ਨਾ ਘੁਮਾ ਮਾਸਾ। ਲਓ ਜੀ, ਟੌਪਰ ਪਿੱਠ ਪੂੜੇ ਦੀ ਗੱਲ ਕਰ ਲਈਏ, 3 ਫੁੱਟ ਚੌੜੀ, ਦੋ ਦੰਦ, ਦੋ ਦੰਦ ਕੱਟੀ, ਬਿਲਕੁਲ ਜੈਡ ਬਲੈਕ, ਜੈਡ ਬਲੈਕ ਹੈਗੀ ਆ। ਬਾਕੀ ਇੱਕ ਵਾਰੀ ਤੁਹਾਨੂੰ ਅਡਰ ਦੇ ਇੱਕ ਵਾਰੀ ਚਾਰ ਚੁਫੇਰੇ ਦਿਖਾ ਦਿੰਦੇ ਆ, ਬਿਲਕੁਲ ਮਿਲਕ ਪੁਆਇੰਟ ਤੁਹਾਨੂੰ ਖਿਲਾਰੀ ਮਾੜੀ ਜਿਹੀ ਚੈੱਕ ਕਰਾ ਦਿੰਦੇ ਆ। ਵੇਖੋ ਜੀ, ਵਿੱਥੀ ਵੁੱਥੀ ਬਹੁਤ ਆ ਥਣਾਂ ਦੇ ਵਿੱਚ ਤੇ ਮਿਲਕ ਪੁਆਇੰਟ ਦੋ ਦਾ ਪੈਪ ਹੀ ਲੱਗਾ ਜੋ ਤੇ ਬਿਲਕੁਲ ਜੈਡ ਬਲੈਕ।
ਦੋ ਦੰਦ ਆ ਕੱਟੀ, ਦੋ ਦੰਦ।
ਲਓ ਜੀ, ਦੋ ਦੰਦ, ਘੁਮਾਰੇ ਜਾਂਦੇ ਵੀਰ ਜਾਂਦੇ, ਬਿਲਕੁਲ ਸੋਹਣੀ ਸੁਨੱਖੀ। ਲਓ ਜੀ, ਜਵਨਾਂ ਦਾ ਵੀ ਬਿਲਕੁਲ ਐ ਕੌਲੀ 'ਚ ਪਾਣੀ ਪੀਣ ਵਾਲੀ ਆ ਜਾਂਦੇ।
ਹਾਂਜੀ ਹਾਂਜੀ।
ਬਾਕੀ ਪਿੰਡੇ 'ਚ ਨਾੜਾਂ ਨੂੜਾਂ ਬਹੁਤ ਆ।
ਮੈਂ ਨਾ ਚਾਈ ਵੇਖ ਝੋਟੀ ਦੀ ਨਸਲ ਵੇਖ ਕਰੀਏ ਵੀ।
ਤੇ Sarpanch ਜੀ, ਚਵਾ ਕਿੰਨਾ? 100 ਚ 100 ਹੀ ਆ।
ਚਵਾ ਦੀ 100 ਨੰਬਰ ਹੀ ਮੈਂ ਆਊਗੀ, ਚਵਾ ਦੀ ਮੈਂ ਨਹੀਂ ਮਾੜੀ ਹੋਊ।
ਲਓ ਜੀ, 100 ਚੋਂ 100 ਹੀ ਚਵਾ, ਪਿੱਠ ਬੜਾ।
ਇਹ ਤਾਂ ਵੀਡੀਓ ਤੇ ਪੈਂਡੇ ਚ ਆਈਆਂ, ਇਹ ਧੱਕੇ ਖਾ ਕੇ ਆਈਆਂ, ਵੀਰਾਂ ਨੇ ਸ਼ਾਰਟ ਪਾਏ YouTube ਤੇ ਵੇਖ ਲਓ ਕੱਢ ਕੇ।
ਹਾਂਜੀ ਹਾਂਜੀ
ਰਾਤੀ ਇਹ 10:05 ਤੇ ਲੋਡ ਆਈਆਂ, ਸਵੇਰੇ 8:30 9 ਵਜੇ ਲੱਥੀਆਂ। ਜੈਡ ਬਲੈਕ ਕਾਲੀ ਆ, ਕਹਿਣ ਹੁਣ ਇਹਨੂੰ ਅਰਜਨ ਕੁੰਗੜ ਕਹਿ ਦਈਏ, ਮੈਨੂੰ ਸਾਰੇ ਝੋਟਿਆਂ ਦਾ ਪਤਾ, ਨਵਾਬ ਕਹਿ ਦਈਏ, ਅਲੀ ਕਹਿ ਦਈਏ, ਜਗਰਾਜ ਦਾ ਕਹਿ ਦਈਏ, 77075 ਕਹਿ ਦਈਏ, ਨਵਾਬ ਕਹਿ ਦਈਏ, ਉਹ ਵੀ ਜੀ ਕੁਛ ਨਹੀਂ ਆ।
ਹਾਂਜੀ, ਪਰ ਨਹੀਂ ਨਹੀਂ ਕਹਿਣਾ। ਹਾਂਜੀ ਹਾਂਜੀ,
ਵਪਾਰੀ ਤੇ ਮਹੀਂ ਲੈਣ ਕੇ ਤੇ ਖੋਲਣ ਦੀ ਕਰਦਾ, ਵਪਾਰੀ ਤੇ ਛੋੜ ਵੀ ਨਹੀਂ ਛੋੜਦੀ, ਭੁੱਲ ਜਾਂਦੇ, ਕਹਿੰਦੇ ਮਹੀਂ ਲਓ ਛੇਤੀ ਗੱਡੀ ਲੈ ਕੇ ਚੱਲੀਏ।
ਬਸ ਮੰਨਣ ਵਾਲੀ ਗੱਲ ਹੈ। ਚੱਲੀਏ,
ਸਿੱਧੀ ਗੱਲ ਜੇ।
ਮੰਨਣ ਵਾਲੀ ਗੱਲ Sarpanch ਜੀ, ਇੱਥੇ
ਤੇ ਬਾਕੀ ਤਸੱਲੀਆਂ ਇੱਥੇ ਕਰਾਵਾਂਗੇ। ਜਿਹੜੇ ਕਹਿੰਦੇ ਨਾ ਵੀ ਵਾਪਸ ਦਹੀਂ ਤੇਰੀ ਪੰਦੀ ਤੇਰੀ, ਮੈਂ ਉਹਨੇ ਦਹੀਂ ਪੰਦੀ ਤੇਰੀ ਜਿਹੜੀ ਤੁਹਾਡੀ ਮਹੀਂ ਵਾਪਸ ਨਹੀਂ, ਤੁਹਾਡੇ ਤੇ ਭਾਰ ਪੈਣਾ ਜੇ।
ਸਹੀ ਗੱਲ ਹੈ।
ਮੈਂ ਆਪਣੀ ਗੱਲ ਕਰਦਾ, ਜੇ ਤੁਸੀਂ ਵਾਪਸੀ ਮਹੀਂ ਕਰੋਗੇ ਅਗਲੇ ਨੇ 20,000 ਚੁੱਕ ਕੇ ਦੇਣੀ ਤੁਹਾਨੂੰ।
ਲਓ ਜੀ, ਮੰਨਣ ਵਾਲੀ ਗੱਲ ਹੈ।
ਅਸੀਂ ਗੱਲਾਂ ਕਰਾਂਗੇ ਸੱਚੀਆਂ, ਕੌੜੀਆਂ ਲੱਗਣਗੀਆਂ ਜ਼ਰੂਰ, ਸੱਚ ਕੌੜਾ ਹੁੰਦਾ। ਤੇ ਅਸੀਂ ਤਾਂ ਇੱਥੇ ਤਸੱਲੀਆਂ ਕਰਾ ਕੇ ਦੇਣੀਆਂ, ਇੱਥੇ ਆ ਕੇ ਚੋਏ, ਇੱਥੇ ਚੋਏ ਝੋਟੀ ਦਾ 15 ਕਿਲੋ ਦੁੱਧ ਦੋ ਦੰਦ ਦਾ, ਤੇ ਕੰਡਾ ਘਰੋਂ ਲਾਏ
ਸੱਚ ਕੌੜਾ ਹੁੰਦਾ। ਇੱਥੇ ਕਰਾਵੇ ਆਣ ਕੇ ਕੋਈ। ਤੇ ਬਾਕੀ ਗੱਲ ਇਹ ਆ ਵੀ ਬਾਕੀ Sarpanch ਕਹਿ ਦਿੰਦੇ ਨੇ ਵੀ ਹਰਿਆਣਾ ਹਰਿਆਣਾ।
ਜੀ। ਜੀ ਰਹਿਣ ਸਹਿਣ ਦੀ ਸੁਵਿਧਾ ਪੂਰੀ। ਜੇ Sarpanch ਫਾਰਮ ਵਾਲੇ ਦੋ ਡੰਗ ਚੋਣ ਤੋਂ ਮਹੀਂ ਭੱਜਣਗੇ ਤੇ ਮਹੀਂ ਫ੍ਰੀ ਦੇ ਦਿਆਂਗੇ। ਤੇ ਜੇ ਮਹੀਂ ਪੰਜਾਬ ਦੀ ਹੋਏ ਤੇ ਪੰਜਾਬ ਦੇ ਕਿਤੇ 5-4 ਕਿਲੋਮੀਟਰ ਬਾਰਡਰ ਨਾਲ ਦੇ ਵੀ ਹੋਏ ਤਾਂ ਵੀ ਮੈਂ ਫ੍ਰੀ ਦੇ ਦਿਆਂਗੇ।
ਹਾਂਜੀ ਹਾਂਜੀ, ਤਾਂ ਹੀ ਫਰੀ। ਤੇ ਦੁੱਧ ਕਿੰਨਾ ਹੋਣੀ ਦਾ?
ਤੇ ਸੱਚਾ ਮਾਰ ਕੇ 15 ਕਿਲੋ ਕੱਟੀ ਕੋ ਦੁੱਧ ਅੱਜ ਕੰਡਾ ਲੈ ਆਵੇ ਇੱਥੇ।
15 ਕਿਲੋ ਕੱਟੀ ਕੋ ਦੁੱਧ ਆ।
ਜੈਡ ਬਲੈਕ ਕਾਲੀ ਉਹ ਮੈਂ ਕਹਿਣ ਨੂੰ ਭਾਵੇਂ ਨਵਾਬ ਦੀ ਕਹਿਣਾ, ਮੈਂ ਨਹੀਂ ਕਹਿਣਾ, ਪਰ ਮੈਨੂੰ ਨਹੀਂ ਪਤਾ ਕਿਹਦੀ ਹੈ ਕਿਹਦੀ ਨਹੀਂ।
ਨਹੀਂ ਕਹਿਣਾ, ਨਹੀਂ, ਪਰ ਸਹੀ ਗੱਲ ਹੈ ਜੀ। ਤੇ ਕਿੰਨੇ ਦੀ ਦੇ ਦੇਣੀ?
ਐ ਛੋੜਾ ਜਿਹਾ ਛੋੜੇ ਛੋੜੇ ਛੋਟੇ ਛੋਟੇ ਰੇਟ ਦੇਣੇ ਆ ਝੋਟੀਆਂ ਦੇ, ਦੇਣੇ ਫੋਨ ਤੇ ਸਾਰੇ ਵੀਡੀਓ ਇੱਥੇ ਚਵਾ ਕੇ ਫਿਰ ਰੇਟ ਕਰਨੇ, ਦੇਣੇ ਛੋਟੇ ਛੋਟੇ ਰੇਟ ਹੀ ਐ ਨਿੱਕੇ ਨਿੱਕੇ ਰੇਟ ਕਰਕੇ ਦੇ ਦਾਂਗੇ, ਦੇ ਦਾਂਗੇ ਜਿੰਨੇ ਦੀ ਕਹੋਗੇ ਝੋਟੀ ਦੇ ਦਾਂਗੇ, ਕੋਈ ਜ਼ਿਆਦਾ ਮੁੱਲ ਨਹੀਂ ਕਰਨੇ।
ਛੋਟਾ ਜਿਹਾ ਹੀ। ਕਿੰਨੇ ਦੀ? ਹਾਂਜੀ, ਕਿੰਨੇ ਦੀ ਦੇ ਦਈਏ? ਲਓ ਜੀ, ਛੋੜ ਨਿੱਕੇ ਨਿੱਕੇ। ਅੱਜ ਅੱਗੇ ਆ ਗਈ 3 ਨੰਬਰ ਤੇ। ਹਾਂਜੀ,
ਇਹਦਾ ਸਿੰਗ ਕੁਆਲਿਟੀ ਵਿਖਾ ਦੇ, ਇਹ ਵੀ ਚੈਂਪੀਅਨ ਹੀ ਹੋ।
ਲਓ ਜੀ, ਇਹ ਵੀ
ਤੇ ਕੱਦ ਵਿਖਾ ਦੇ ਮੇਰਾ ਵੀਰ, ਵੱਡੇ ਕੱਦ ਦੀ ਫੁੱਲ।
ਫੁੱਲ ਫੁੱਲ ਸਾਈਜ਼।
ਫੁੱਲ ਸਾਈਜ਼ ਜਿਹਨੂੰ ਕਹਿੰਦੇ ਨੇ, ਝੋਟੀ ਟੌਪ ਕਲਾਸ ਤੇ ਫੁੱਲ ਸਾਈਜ਼। ਪਿੱਠ ਪੁੜੇ ਦੀ ਗੱਲ ਕਰ ਲਈਏ ਤੇ 3 ਫੁੱਟ ਚੌੜੀ।
ਲੇਵਾ ਵਿਖਾ, ਇੱਥੋਂ ਦੀ ਵਿਖਾ ਲੇਵਾ ਕੋਈ ਆਣ ਕੇ। ਆ ਮਾੜਾ ਜਿਹਾ ਥਾਨੂੰ ਬੱਚਾ ਮੂੰਹ ਮਾਰ ਗਿਆ ਗੱਡੀ ਦੇ ਵਿੱਚ, ਕਿਉਂਕਿ ਅੱਜ ਆਈਆਂ ਹੀ ਸਫ਼ਰ ਦੇ ਵਿੱਚ।
ਹਾਂਜੀ,
ਆ ਵੇ ਬੱਚਾ ਵੀ ਵੇਖ, ਤਾਜ਼ਾ ਵੇ ਜਮਾਂ ਵੇ।
ਤਾਜ਼ਾ, ਬਿਲਕੁਲ ਤਾਜ਼ੀ ਸੂਈ ਸਵਾਈ।
ਆ ਵੇ ਕੱਟੀ ਮਗਰ ਕੱਟੀ ਕੱਟੀ ਵੇ, ਇਹ ਵੀ ਜੈਡ ਬਲੈਕ ਕਾਲੀ।
ਕੱਟੀ, ਲਓ ਜੀ, ਕੱਟੀ ਸਪੈਸ਼ਲ, ਇਹ ਵੀ ਜੈਡ ਬਲੈਕ। ਲਓ ਜੀ, ਅੱਜ ਦੋਹਰਾ ਦੋਹਰਾ ਕੰਮ ਹੋਣਾ ਹੈ।
ਕਹਿ ਨਾ ਦੀ ਇਹੀ ਵੀ ਕਿਸੇ ਦੀ ਵੀ, ਇਹ ਨਵਾਬ ਦੀ ਹੈ ਜਾਂ ਜਗਰਾਜ ਦੀ ਹੈ।
ਨਹੀਂ ਕਹਿਣਾ, ਨਹੀਂ ਕਹਿਣਾ, ਕਹਿਣਾ ਕੀ ਹੈ।
ਹੈਂ, ਪਤਾ ਹੀ ਨਹੀਂ ਇਹਨੂੰ ਕਹਿਣਾ ਕੀ ਆ।
ਖੋਲ ਕੇ ਤੋਰ ਜੋ ਨਾ, ਖੋਲ ਕੇ ਤੋਰ ਅੱਜ।
ਝੋਟੀ ਦੇ ਕਰਾ ਦੇ ਦਰਸ਼ਨ, ਮਾੜਾ ਜਿਹਾ ਬੱਚਾ ਚੁੰਗਿਆ। ਅੱਜ ਝੋਟੀ ਕੋ 14.5 ਕਿਲੋ ਕੰਡੇ ਲਾਵਾਂ ਦੁੱਧ, 14.5 ਕਿਲੋ।
ਬਾਕੀ 14.5 ਕਿਲੋ। ਲਓ ਜੀ, 14.5 ਕਿਲੋ ਸਪੈਸ਼ਲ,
ਹਾਂ, ਮੈਨੂੰ ਬਾਬੇ ਦੀ ਮਿਹਰ ਨਾਲ ਮੈਨੂੰ ਘੁੰਮ ਫਿਰ ਕੇ ਆਲੇ ਦੇ ਆ ਪੂਰੇ ਕੜਲੇ ਕੱਢਾਂਗੇ, ਵੇਖੀ ਵੇਖੀ ਬਣਦਾ ਕੀ ਆ, ਵੇਖੀ ਬਣਦਾ ਕੀ ਹੁਣ,
ਕੜੇਲ ਪੂਰੇ ਨਿਕਲਣਗੇ। ਬਾਕੀ ਗੱਲਾਂ ਜਿਹੜੀਆਂ ਹਰਿਆਣਾ ਹਰਿਆਣਾ ਹੋਊਗੀ।
ਉਹ ਵੇਖੀ ਬਣਦਾ ਕੀ ਆ। ਝੋਟੀ ਦੇ ਕਰਾ ਦਰਸ਼ਨ ਆ, ਭੈਣ ਤਿੰਨ ਦੀਵਾਨ ਬੈੱਡ ਦੀ ਏਡੀ ਚੌੜੀ ਪਈ
ਲਓ ਜੀ, ਲਓ ਜੀ, ਚੌੜੀ ਜਾੜੀ ਬਹੁਤ ਆ। ਤੇ ਜੇ ਅਡਰ ਦੀ ਗੱਲ ਕਰ ਲਈਏ ਤਾਂ ਫਿਟਿੰਗ ਵਾਲਾ ਆ ਗਿਆ, ਨੋਕ ਵਾਲਾ ਥਣ ਆ ਗਿਆ। ਤੇ ਵੇਖੋ ਜੀ, ਟਾਈਮੋ ਟਾਈਮ ਝੋਟੀ ਕੋ ਤੁਰਨਾ ਵੀ ਔਖਾ ਹੋ ਜਾਏਗਾ ਜੀ।
ਹਾਂ। ਸਿੰਘ ਦੀ ਤੇ ਲੇਵੇ ਦੀ ਤੇ ਕੱਦ ਦੀ ਮਹੀਂ ਨਹੀਂ ਮਾੜੀ ਲੈਣੀ, ਚੈਂਪੀਅਨ ਲੈਣੀ, ਚੈਂਪੀਅਨ।
ਮਾੜੀ ਲੈਣੀ, ਚੈਂਪੀਅਨ ਟੌਪ ਕਲਾਸ ਜਿਹਨੂੰ ਕਹਿੰਦੇ ਆ ਝੋਟੀ। ਜਾਂਦੇ ਜਾਂਦੇ ਜਾਂਦੇ। ਲਓ ਜੀ, ਜੇ ਗੱਲ ਕਰੀਏ ਮਿਲਕ ਪੁਆਇੰਟ ਦੀ, ਦੋ ਦਾ ਪੈਪ ਹੀ ਲੱਗਾ ਜੋ। ਲੈ ਲੈ ਮੇਰਾ ਵੀ ਟੌਪ ਕਲਾਸ ਸਿੰਗ ਰਿੰਗ ਦੀ ਓਕੇ। ਤੇ ਬਾਕੀ ਜਿਹੜਾ ਮੁੱਲ ਆ ਅੱਜ ਬਾਈ ਜੀ ਲੈਂਦੇ ਨਿੱਕੇ ਨਿੱਕੇ ਮੁੱਲ ਆ। ਬਾਕੀ ਇਹ ਵੀ ਤੁਹਾਨੂੰ
ਵੱਡੀਆਂ ਝੋਟੀਆਂ, ਵੱਡੀਆਂ ਝੋਟੀਆਂ, ਚੈਂਪੀਅਨ ਝੋਟੀਆਂ।
ਅੱਜ ਭਾਅ ਜਿਹੜੇ ਜਿਹੜੇ ਭਾਅ ਹੋਏ ਨੇ ਬਿਲਕੁਲ ਜਾਇਜ਼।
ਨਾ ਨਾ, ਵੱਡੀਆਂ ਝੋਟੀਆਂ ਬਾ ਕਾਲੀਆਂ ਜਾਮਨੂ ਵਰਗੀਆਂ, ਸੂਪ ਵਰਗੀਆਂ ਕਾਲੀਆਂ।
ਕਿੰਨਾ ਦੁੱਧ ਸਰਪੰਚ ਯਾਰ?
ਆਹ ਵੇਖ ਚੜਾਈਆਂ ਵੇ ਝੋਟੀ ਦੀਆਂ, ਆਹ ਚੀਜ਼ਾਂ ਵੇਖ, ਇਹਨਾਂ ਦੁੱਧ ਕੱਢਣਾ ਹੀ ਵੇਖ, ਕੁਆਲਟੀਆਂ ਸਕੈਨ ਕਰਕੇ ਖੜੇ ਝੋਟੀਆਂ ਨੂੰ ਕੋਈ।
3 ਫੁੱਟ। ਸਹੀ ਗੱਲ ਹੈ, ਸਹੀ
ਅੱਜ 14.5 ਕਿਲੋ ਹਾਜ਼ਰ ਤਾਜੀ ਸੂਈ ਸੂਈ ਥੱਲੇ 17 ਕਿਲੋ ਦੀ ਔੜ ਤੇ ਝੋਟੀ। ਇਹ ਕੋਈ ਬਾਜ਼ਾਰ ਥੋੜਾ ਲੱਗੇ ਆ ਝੋਟੀਆਂ ਨੂੰ।
ਮੰਨਣ ਵਾਲੀ ਗੱਲ।
ਇਹ ਅੱਜ ਆਈਆਂ 4 ਵਜੇ, 450 ਘੰਟੇ ਜਿਹੜੀਆਂ ਪੈਂਡਾ ਕੱਢ ਕੇ ਆਈਆਂ, 450 ਕਿਲੋਮੀਟਰ।
ਹਾਂਜੀ, ਪੈਂਡਾ ਕੱਢ ਕੇ ਆਈਆਂ। ਹਾਂਜੀ ਹਾਂਜੀ,
ਤੇ ਇਹਨਾਂ ਵਿਚਾਰੀ ਦੇ ਥਕਾਵਟ ਵੀ ਨਹੀਂ ਲੱਥੀ ਹੈ ਜਿਹਨਾਂ ਦੀ।
ਕਿੰਨੇ ਦੀ ਦੇ ਦੇਣੀ ਆ?
ਜਾਇਜ਼ ਮੁੱਲ, ਜਾਇਜ਼ ਫੋਨ ਤੇ ਰੇਟ ਬਿਲਕੁਲ ਨਾਰਮਲ ਰੇਟ ਦੇਣੇ ਆ, ਕੋਈ ਜ਼ਿਆਦਾ ਰੇਟ ਨਹੀਂ ਹੈਗੇ, ਕੋਈ 2.5 ਤੇ 2.5 3 2 ਕੋਈ ਰੇਟ ਨਹੀਂ, ਪਰ ਝੋਟੀਆਂ ਵੇਖ ਲਾ, ਇਹ ਸੁਪਰਸਟਾਰ ਚੈਂਪੀਅਨ, ਇਹ ਮੇਰੇ ਵੀ ਮੋਢਿਆਂ ਤੋਂ ਉੱਚੀ ਵੇਖ ਲਾ।
ਨਾਰਮਲੀ। ਅੱਗੇ ਆ ਗਈ ਟੌਪ ਕਲਾਸ।
ਪਰ ਇਹਦੀ ਇੱਕ ਖਾਸੀਅਤ ਹੈਗੀ ਏ, ਇਹ ਵੀਰ ਜੀ ਸੂਈ ਕੱਲ ਸਵੇਰ ਦੀ ਏ, ਠੀਕ ਹੈ।
ਲਓ ਜੀ, ਹਾਂਜੀ, ਕੱਲ ਸਵੇਰ।
ਇਹ ਬੌਲਿਓ ਖਾਲੀ ਕਰਤੀ ਏ ਸਾਰੀ, ਇਹ ਸਵੇਰੇ ਸਾਰੀ ਬੌਲਿਓ ਖਾਲੀ ਕਰਤੀ, ਮੈਂ ਆਪ ਖਾਲੀ ਕੀਤੀ, ਕਿਉਂਕਿ ਮੈਂ ਬੋਲੇ ਵਿੱਚ ਆਪਾਂ ਨਹੀਂ ਰੱਖ ਸਕਦੇ, ਗਰਮੀ ਪੈਂਦੀ ਏ, ਸਾੜੂ ਪੈ ਸਕਦਾ।
ਹਾਂਜੀ, ਤੋਰ। ਹਾਂਜੀ, ਲਓ ਜੀ, ਪਿੱਠ ਪੁੜੇ ਦੀ 3 ਫੁੱਟ ਚੌੜੀ।
ਕਾਹਦੇ ਪੁੱਤ ਖੋਲ ਕੇ ਦਰਸ਼ਨ ਇਹ ਪਹਿਲਾਂ ਵੀਡੀਓ ਕਰਾ ਨਾ, ਬੱਚਾ ਵੀ ਖਾ ਦੇ, ਇਹ ਨਹੀਂ ਹੈਗਾ ਵੀ ਕਈ ਜਾਣਦੇ ਆ।
ਹਾਂਜੀ, ਲਓ ਜੀ, ਲਓ ਜੀ, ਤਾਜ਼ਾ ਬਿਲਕੁਲ ਨਾੜੂ ਨਾਲ ਜੀ।
ਆਹ ਵੇ ਨਾੜੂ ਆਪ ਨਾਲ ਨਾਲ ਕੱਲ ਸੂਈ ਸਵੇਰੇ ਸਵੇਰੇ, ਅਜੇ ਲੱਪਾ ਵੀ ਨਹੀਂ ਚੁੱਕਿਆ ਝੋਟੀ ਨੇ।
ਲਓ ਜੀ, ਨਾੜੂ ਨਾਲ ਬਿਲਕੁਲ ਤਾਜ਼ਾ, ਕੱਲ ਦੀ ਸੂਈ, ਬੋਲਿਓ ਖਾਲੀ, ਲੱਪਾਂ ਵੀ ਨਹੀਂ ਚੁੱਕਿਆ ਹਲੇ। ਤੇ ਸਿੰਗ ਰਿੰਗ ਦੀ ਬਿਲਕੁਲ ਐ ਚੈਂਪੀਅਨ ਝੋਟੀ।
ਇੱਕ ਗੱਲ ਹੋਰ ਹੀ, ਇਹ ਮੂੰਹ ਚਾਰ ਦੰਦ ਦੀ
ਹਾਂਜੀ, ਲਓ ਜੀ, ਚਾਰ ਦੰਦ, ਅੱਜ ਦੋਂਦੀਆਂ ਚੌਗੀਆਂ ਤੇ ਖੀਰੀਆਂ।
ਹੋ ਗਿਆ। ਵਿਖਾ ਦੇ
ਲਓ ਜੀ, ਪਿੱਠ ਪੂਰਾ ਤੇ ਫੁੱਲ ਸਾਈਜ਼ ਨੂੰ ਵੱਡੀ ਕਹਿੰਦੇ, ਵੱਡੀ ਫੁੱਲ ਸਾਈਜ਼।
ਵੱਡੀ ਦਾ ਤਾਂ ਪਤਾ ਨਹੀਂ।
ਲਓ ਜੀ, ਟੌਪ ਕਲਾਸ। ਜਾਂਦੇ ਜਾਂਦੇ ਬਈ। ਬਾਕੀ ਇਹ ਵੀ ਤਾਜੀ ਸੂਈ ਆ, ਥੋੜ੍ਹਾ ਜਿਹਾ ਸੂ ਸਾਹ ਬਣਾਈ ਆ, ਲੱਪਾ ਛੱਪਾ ਲਾਇਆ ਵਾ ਮੈਂ ਨੇ ਤੇ ਪੂੜੇ ਪੜੇ ਚੱਕਣੇ ਵਾਲੇ ਤੇ ਬੌਲਿਓਂ ਖਾਲੀ ਕੀਤੀ ਆ।
ਮੈਂ ਨਾ ਕੱਦ ਵੱਲੋਂ ਤਾਂ ਵੇਖਣ ਦੀ ਲੋੜ ਹੀ ਕੋਈ ਨਹੀਂ ਨਾ। ਅਜੇ ਝੋਟੀ ਨੇ ਕੱਪੜੇ ਪੁੜੇ ਚੁੱਕਣੇ ਅਜੇ।
ਜਾਂਦੇ ਮੇਰਾ ਵੀ ਜਾਂਦੇ, ਬਿਲਕੁਲ ਇਹ ਬਰੀਕੀਆਂ ਬਰੂਕੀਆਂ ਬਹੁਤ ਆ ਤੇ ਭਾਅ ਨਿੱਕੇ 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 ਭਾਅ, ਛੋਟੇ ਛੋਟੇ ਚੈਂਪੀਅਨ ਝੋਟੀਆਂ, ਭਾਅ ਨਿੱਕੇ ਨਿੱਕੇ।
ਮੈਂ ਨਾ ਛੋੜੇ ਛੋੜੇ ਕੋਈ 2.5 3 2 ਲੱਖ ਰੁਪਈਆ ਰੇਟ ਨਹੀਂ ਆ ਦੇ ਦੇ ਗਏ।
ਲਓ ਜੀ, ਤੇ Sarpanch ਜੀ ਫਿਰ ਤਾਜੀ ਸੂਈ ਆ।
ਇਹ ਨਾ ਸਮਝਿਓ ਕੋਈ 2.5 3 2 ਲੱਖ ਰੁਪਈਆ ਉਹ ਰੇਟ ਨਹੀਂ ਆ।
ਹਾਂਜੀ, ਨਿੱਕੇ ਨਿੱਕੇ।
ਆ ਛੋੜੇ ਛੋੜੇ ਇਹ ਨਾ ਝੋਟੇ ਨਾਲ ਖਾ ਲਓ। ਇਹ ਨਾ ਸਿੱਪਾ ਚ ਬੌਲਿਓ ਖਾਲੀ ਹੋਈ ਝੋਟੀ ਥੋੜੀ ਬੁਝੀ ਬੁਝੀ ਜਾਪਦੀ ਆ।
ਲਓ ਜੀ, ਲਓ ਕੋਈ ਗੱਲ ਨਹੀਂ, ਇਹ 2 ਦਿਨਾਂ ਚ ਕਾਇਮ ਹੋਈ ਨਹੀਂ ਬਾਈ ਜੀ।
18 ਕਿਲੋ ਦੀ ਗਰੰਟੀ ਮਾਰ ਕੇ ਕਹਿੰਦੇ ਵੀ ਝੋਟੀ ਗਰੰਟੀ ਦੇ ਲਾਏ 18 ਕਿਲੋ ਦੀ, ਸੇਵਾ ਵਾਲਾ ਪਰ ਖੜੇ।
ਵੰਡ ਪਾਉਣ ਵਾਲਾ ਹੋਵੇ।
ਵੰਡ ਪਾਉਣ ਵਾਲਾ ਇਹ ਝੋਟੀ ਦੀ ਨਸਲ ਯਾਰ ਕੁਆਲਿਟੀ ਵੇਖ, ਝੋਟੀ ਦਾ ਲੇਵਾ ਵੇਖ ਕੀ ਆ।
ਹਾਂਜੀ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ Sarpanch ਜੀ।
ਮੈਂ ਸੂਲ ਨੂੰ ਚੱਡਾ ਕਰੂ ਅਜੇ ਤੇ ਖਾਲੀ ਕੀਤੀ ਝੋਟੀ ਬੌਲੇ ਚੋਂ। ਕਰਾ ਦੇ ਦਰਸ਼ਨ ਝੋਟੀ ਜੇ ਜਰਾ ਕੇ।
ਲਓ ਜੀ, ਬਿੰਦੀਆਂ ਵਾਲਾ ਚੱਡਾ,
ਬਿੰਦੀਆਂ ਵਾਲਾ ਚੱਡਾ ਤੇ ਖਾਲੀ ਕੀਤੀ ਜਾਵੇ ਜਮਾ ਬੌਲੇ ਤੋਂ।
ਖਾਲੀ ਆ ਬਿਲਕੁਲ ਜਮਾ, ਫੁੱਲ ਸਾਈਜ਼ ਫੁੱਲ,
ਆ ਵੇ ਮੋਢਿਆਂ ਜਿੱਡੀ ਆ, ਕੋਈ ਉਹੀ ਨਹੀਂ ਹੈਗੀ। ਫੁੱਲ ਜਿਹਨੂੰ ਫੁੱਲ ਕਹਿ ਦੇ।
ਮੰਨਣ ਵਾਲੀ ਗੱਲ ਹੈ। ਇਹ ਵੀ ਭਾਅ ਛੋਟਾ ਜਿਹਾ,
ਮੈਂ ਭਾ ਨਿੱਕੇ ਨਿੱਕੇ ਕੋਈ 2-2.5 ਲੱਖ ਰੁਪਇਆ ਰੇਟ ਨਹੀਂ ਹੈਗੇ, ਛੋਟੇ ਛੋਟੇ ਆ, ਛੋਟੇ ਛੋਟੇ।
ਛੋਟੇ ਛੋਟੇ।
ਨੰਬਰ 2 ਚਲਾਵਾਂਗੇ ਅੱਜ, ਇੱਕ ਵੀਰੂ ਵੀਰ ਦਾ ਚੱਲੂ, ਇੱਕ ਮੇਰਾ Sarpanch ਦਾ ਚੱਲੂਗਾ, ਕਿਉਂਕਿ Sarpanch ਮੇਰਾ ਨੰਬਰ ਨਹੀਂ ਉੱਤੇ ਲੱਗੂਗਾ ਅੱਜ।
ਲਓ ਜੀ, ਲਓ ਜੀ, ਠੀਕ ਹੈ ਜੀ Sarpanch ਜੀ। ਥੋੜ੍ਹੇ
2 ਨੰਬਰਾਂ ਤੇ ਫੋਨ ਕਰ ਲਿਓ ਵੀਰੂ ਦਾ ਤੇ Sarpanch ਵੱਡੇ ਦਾ ਨੰਬਰ ਲੱਗੂਗਾ।
ਲਓ ਜੀ, ਅੱਜ ਜਾਣਾ Sarpanch ਹੋਣਾ ਨੇ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇੱਥੇ ਆਓ, ਰਹਿਣ ਸਹਿਣ ਦੀ ਸੁਵਿਧਾ ਮਗਰੋਂ ਵੀ ਪੂਰੀ, ਤੁਹਾਨੂੰ ਖਾਣ ਪੀਣ ਵੀ ਮਿਲੂਗਾ, ਪੂਰਾ ਓਕੇ ਆ।
ਤਸੱਲੀ ਕਰੋ। ਹਾਂਜੀ, ਪੂਰੀ ਤਸੱਲੀ,
ਮੱਝ ਚੋ ਕੇ ਤਸੱਲੀ ਕਰਕੇ ਤੁਹਾਡਾ ਹੱਕ ਆ, ਠੀਕ ਹੈ ਨੀ ਗੱਲ।
ਹੱਕ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਅਸੀਂ ਵੀਰ ਜੀ ਹਰ ਵੀਡੀਓ ਬਾਰ-ਬਾਰ ਕਹਿੰਦੇ ਆ, ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਵਾ ਵੀ ਇਹ ਸ਼ਰਾਬ ਜਿਹੜੀ ਆ ਸਿਹਤ ਲਈ ਹਾਨੀਕਾਰਕ ਆ, ਪਰ ਅਸੀਂ ਜਾਣ ਬੁੱਝ ਕੇ ਪੀਂਦੇ ਆ।
ਹਾਂਜੀ ਹਾਂਜੀ ਹਾਂਜੀ, ਜਾਣ ਬੁੱਝ ਕੇ ਪੀਂਦੇ ਆ,
ਜਦੋਂ ਤੁਹਾਨੂੰ ਅਸੀਂ ਰੌਲਾ ਪਾਉਣੇ, ਵਪਾਰੀ ਰੌਲਾ ਅਸੀਂ ਪਾਉਣੇ ਵੀ ਇੱਥੇ ਮਹੀਂ ਆਓ, ਦੋ ਡੰਗ ਤਿੰਨ ਡੰਗ ਤਸੱਲੀ ਕਰ, ਜਿਹੜੇ ਪੱਕੇ ਗਾਹਕ ਉਹ ਧਾਰ ਨਾ ਮਾਰਨ।
ਸਹੀ ਗੱਲ ਹੈ ਜੀ,
ਜਿਹੜਾ ਨਵਾਂ ਬੰਦਾ ਜੁੜਨਾ ਚੋ ਕੇ ਤਸੱਲੀ ਕਰਕੇ ਖੜੋ, ਬਾਅਦ ਵਿੱਚ ਵੀ ਜੀ ਕਿਸੇ ਨੂੰ ਕੁਛ ਨਾ ਕਹੋ।
ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ,
ਜੇ ਬਾਅਦ ਵਿੱਚ ਮੇਰੇ ਕੋਲ ਮੈਂ ਚੇਂਜ ਕਰੂੰਗਾ, ਸਿੱਧੀ ਗੱਲ ਆ, ਮੈਂ 20,000 ਚੁੱਕੇ ਦੇਣੀ, ਕੋਈ ਘੱਟ ਨਹੀਂ ਕਰਦਾ।
ਮੰਨਣ ਵਾਲੀ ਗੱਲ Sarpanch ਜੀ, ਮੰਨਣ ਵਾਲੀ ਗੱਲ Sarpanch ਜੀ।
ਸਿੱਧੀ ਗੱਲ ਆਪਾਂ ਕਰਾਂਗੇ ਸਾਫ ਸੁਥਰੀਆਂ। ਤੇ ਬਾਕੀ ਮਾਲਕ ਦੀ ਕਿਰਪਾ ਨਾਲ ਵਧੀਆ ਮਾਲ ਆ, ਵਧੀਆ ਓਕੇ ਰਿਪੋਰਟਾਂ।
ਇੱਕ ਰਹਿ ਗਈ Sarpanch ਜੀ, ਇੱਕ ਰਹਿ ਗਈ ਝੋਟੀ, ਉਹ ਰਹਿ ਗਈ ਇੱਕ।
ਹਾਂਜੀ, ਨਹੀਂ ਉਹ ਨਹੀਂ ਜੇ ਪਾਉਣੀ ਝੋਟੀ, ਉਹ ਝੋਟੀਆਂ ਬਾਅਦ ਚ ਪਾਵਾਂਗੇ, ਚਾਰ ਹੀ ਪਾਵਾਂਗੇ।
ਅੱਛਾ ਜੀ, ਅੱਛਾ ਜੀ,
ਤੇ ਚਵਾਂ ਝੋਟੀਆਂ ਚੰਗੀਆਂ ਸਾਫ ਸੁਥਰੀਆਂ ਓਕੇ ਰਿਪੋਰਟ ਵਾਲੀਆਂ ਚੈਂਪੀਅਨ।
ਚੈਂਪੀਅਨ।
ਤੇ ਇੱਕ ਦੂਜੇ ਦੇ ਗਾਹਕਾਂ ਨੂੰ ਕਾਤੀ ਨਾ ਮਾਰਿਆ, ਕਿਉਂਕਿ ਸੱਜਣ ਬੰਦੇ ਆ, ਮੂੰਹ ਮੱਥੇ ਲੱਗਣਾ ਹੁੰਦਾ ਤੇ ਚੰਗੀ ਚੀਜ਼ ਚੰਗੀ ਚੀਜ਼ ਨਹੀਂ ਲੱਗਣੀ।
ਲਓ ਜੀ, ਹੋਰ Sarpanch ਜੀ? ਮੰਨਣ ਵਾਲੀ ਗੱਲ ਆ।
ਜਿੱਧਰ ਸ਼ੇਰ ਹੋ ਜੇ ਨਾ ਖੌਰਨਾਕ, ਮਤਲਬ ਪੂਰਾ ਆਪਣੀ ਆਈ ਤੇ ਆ ਜੇ, ਉਹ ਫਿਰ ਗਿੱਦੜਾਂ ਗਿੱਦੜਾਂ ਨੂੰ ਐਵੇਂ ਲਿੱਦੜ ਫਿਰ ਦਿੰਦਾ, ਠੀਕ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਤੇ ਕਿਉਂਕਿ ਆਪਾਂ ਮੂੰਹ ਮੱਥੇ ਲੱਗਣਾ ਹੁੰਦਾ, ਸਾਰੇ ਵਪਾਰੀ ਭਰਾ ਵਾਂ।
ਹਾਂਜੀ ਹਾਂਜੀ,
ਕਦੀ ਵੀ ਕਿਸੇ ਦੀ ਨਕਾਤੀ ਨਾ ਮਾਰੋ, ਭਾਵੇਂ ਉਹ ਸੋਨੇ ਦਾ ਕੰਮ ਕਰਦਾ, ਭਾਵੇਂ ਮਿੱਟੀ ਦਾ ਕੰਮ ਕਰਦਾ, ਠੀਕ ਹੈ।
ਨਾ ਮਾਰੋ, ਮਿੱਟੀ ਦਾ ਗੱਲ ਆ, ਸਹੀ ਗੱਲ ਹੈ ਜੀ।
ਜੇ ਉਹ ਕੋਈ ਕਰਦਾ ਤਾਂ ਉਹਦਾ ਕਰੋ।
ਹਾਂਜੀ ਹਾਂਜੀ,
ਉਹ ਕਈ ਸੱਜਣ ਬੰਦੇ ਵੇਖੇ, ਇੱਕ ਦੋ ਬੰਦੇ ਗਾਹਕਾਂ ਨੂੰ ਨਾ ਖਰਾਬ ਕਰਦੇ ਕੰਮ, ਫਲਾਣੇ ਦੀ 8 ਲੀਟਰ ਵਾਲੀ ਆ, 10 ਲੀਟਰ ਵਾਲੀ ਆ।
ਸਹੀ ਗੱਲ ਆ।
ਉਹ ਪਤਾ ਸਾਨੂੰ ਵੀ ਸਾਰਾ, ਜੇ ਅਸੀਂ ਆਪਣਾ ਮੂੰਹ ਖੋਲਣ ਤੇ ਆ ਗਏ ਨਾ ਤੇ ਬਾਅਦ ਵਿੱਚ ਜੀਣਾ ਵੀ ਔਖਾ ਹੋ ਜਾਣਾ ਤੈਨੂੰ।
ਹਾਂਜੀ, ਜੀਣਾ ਔਖਾ, ਮੰਨਣ ਵਾਲੀ ਗੱਲ ਹੈ Sarpanch ਜੀ, ਇਹ ਮੰਨਣ ਵਾਲੀ ਗੱਲ ਆ।
ਠੀਕ ਹੈ ਨੀ ਗੱਲ? ਅਸੀਂ ਬੰਦੇ ਹੈਗੇ ਯਾਰ ਯਾਰੀ ਕਰਦੇ ਇੱਜ਼ਤ, ਇਹ ਆ ਵੀ ਇੱਜ਼ਤ ਕਰਾਵੇ, ਤੇ ਜੇ ਨਾ ਕਰਾਏ ਤਾਂ ਉਹਨੂੰ ਇੱਜ਼ਤ ਲਾਉਣੀ ਵੀ ਆਉਂਦੀ ਹੈ।
ਬਸ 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 ਬਸ। ਨਹੀਂ, ਮੰਨਣ ਵਾਲੀ ਗੱਲ ਹੈ।
ਠੀਕ ਹੈ ਨੀ ਗੱਲ?
ਹਾਂਜੀ,
ਕੰਮ ਕਰਾਂਗੇ ਸਾਫ ਸੁਥਰਾ, ਨਾ ਅੱਜ ਤੱਕ ਕਿਸੇ ਨੂੰ ਮਾੜਾ ਕਿਹਾ ਤੇ ਨਾ ਕਹਾਵਾਂਗੇ।
ਨਾ ਕਹਾਵਾਂਗੇ, ਮੰਨਣ ਵਾਲੀ ਗੱਲ ਹੈ।
ਮੇਰੇ ਅਸੂਲ ਆ, ਮੈਂ ਕਿਸੇ ਨੂੰ ਮਾੜਾ ਕਹਿੰਦਾ ਨਹੀਂ, ਨਾ ਮਾੜੇ ਕੋ ਕਹਾਉਣਾ। ਜੇ ਮੇਰੇ ਗਾਹਕ ਕੋ ਜਾ ਕੇ ਕੋਈ ਮੇਰੀ ਨਕਾਤੀ ਮਾਰੇਗਾ, ਉਹਦੇ ਮੈਂ ਘਰ ਤੱਕ ਵੀ ਪਹੁੰਚੂਗਾ।
ਨਾ ਕਹਾਉਣਾ। ਹਾਂਜੀ, ਘਰ ਤੱਕ ਹੀ ਪਹੁੰਚੂ।
ਠੀਕ ਹੈ, ਮੈਂ ਹੈਗਾ ਸਾਫ।
ਨਹੀਂ, ਮੰਨਣ ਵਾਲੀ ਗੱਲ Sarpanch ਜੀ।
ਜਿਹਨੂੰ ਕਿਸੇ ਨੂੰ ਵਹਿਮ ਹੈ, ਸ਼ੱਕ ਹੈ, ਮੇਰੇ ਨੰਬਰ ਤੇ ਫੋਨ ਲਾ ਲੇ।
ਨੰਬਰ ਤੇ ਫੋਨ ਵਾਲੇ, ਇਹ ਬਿਲਕੁਲ ਸਹੀ ਗੱਲ ਕੀਤੀ ਆ।
ਆਹ ਤਸੱਲੀ ਕਰ ਲਓ ਮਾਲ ਦੀ।
ਤੇ ਤਸੱਲੀ ਕਰੋ ਆਣ ਕੇ, ਤੇ ਬਾਕੀ ਇਹ ਆ ਵੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਤੁਹਾਨੂੰ ਬਾਰ-ਬਾਰ ਸਰਪੰਚ ਹੋਣਾਂ ਦਾ ਕਹਿਣਾ ਵਾ ਵੀ ਤਸੱਲੀ ਕਰੋ, ਰਹਿਣ ਬਹਿਣ ਦੀ ਸੁਵਿਧਾ ਪੂਰੀ ਆ ਤੇ ਆਪਣਾ ਮਾਲ ਜਿਹੜਾ ਸਾਫ ਸੁਥਰਾ ਵਾ। ਤੇ ਠੀਕ ਹੈ Sarpanch ਜੀ,
ਓਕੇ ਸਾਰੇ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।